ਹੈਲੋ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਖੁਸ਼ ਹੋਵੋਗੇ, ਸਭ ਠੀਕ ਠਾਕ ਹੋਵੋਗੇ। ਅੱਜ ਦਾ ਮੇਰਾ ਟੌਪਿਕ ਹੈ ਕਿ ਸਵੇਰੇ ਉੱਠਣ ਸਾਰ ਅਸੀਂ ਕੀ ਕਰ ਸਕਦੇ ਹਾਂ ਕਿ ਸਾਡਾ ਸਾਰਾ ਪੂਰਾ ਦਿਨ ਵਧੀਆ ਲੰਘੇ, ਵਧੀਆ ਕੰਮਕਾਰ ਹੋਵੇ, ਵਧੀਆ ਥਕਾਵਟ ਨਾ ਹੋਵੇ, ਖੁਸ਼ ਰਹੀਏ। ਇਸ ਲਈ ਮੈਂ ਇੱਕ ਤੁਹਾਨੂੰ ਨੁਕਤਾ ਦੱਸਣ ਲੱਗੀ ਹਾਂ, ਆਪ ਇਹ ਕਰਕੇ ਦੇਖਣਾ। ਮੈਂ ਵੀ ਇਹ ਸਵੇਰੇ ਹਰ ਰੋਜ਼ ਕਰਦੀ ਹਾਂ ਅਤੇ ਇਸ ਨਾਲ ਮੈਨੂੰ ਕੋਈ ਥਕਾਵਟ ਨਹੀਂ ਹੁੰਦੀ, ਕੋਈ ਵੀ ਮੇਰੀ ਐਨਰਜੀ ਵੇਸਟ ਨਹੀਂ ਹੁੰਦੀ, ਬਹੁਤ ਵਧੀਆ ਲੰਘਦਾ ਹੈ। ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰਾ ਕੰਮ ਕਦੋਂ ਹੋ ਜਾਂਦਾ ਹੈ। ਇਹ ਪਰਮਾਤਮਾ ਦੀ ਬਹੁਤ ਕਿਰਪਾ ਹੁੰਦੀ ਹੈ। ਇਸ ਤਰ੍ਹਾਂ ਕਰਨ ਨਾਲ ਅਸੀਂ ਪਰਮਾਤਮਾ ਦਾ ਨਾਮ ਵੀ ਲੈਂਦੇ ਹਾਂ ਅਤੇ ਇਸ ਨਾਲ ਉਸ ਨੂੰ ਯਾਦ ਕਰਦੇ ਹਾਂ ਅਤੇ ਨਾਲ ਨਾਲ ਸਾਡੀ ਹੈਲਪ ਹੁੰਦੀ ਹੈ। ਆਪ ਵੀ ਇਹ ਕਰਕੇ ਵੇਖਣਾ। ਸਵੇਰੇ ਉੱਠਦੇ ਹੀ ਪਰਮਾਤਮਾ ਦਾ ਸਭ ਤੋਂ ਪਹਿਲਾਂ ਨਾਮ ਲਓ, ਨਾਮ ਜਪੋ। ਜ਼ਰੂਰੀ ਨਹੀਂ ਹੈ ਕਿ ਸਾਨੂੰ ਨਹਾਉਣਾ ਚਾਹੀਦਾ ਜਾਂ ਸਾਨੂੰ ਮੂੰਹ ਧੋ ਕੇ ਜਾਂ ਉੱਠ ਕੇ ਕਿਤੇ ਵੀ ਜਾਣ ਦੀ ਲੋੜ ਆ। ਅਸੀਂ ਉੱਠਾਂਗੇ, ਬਿਸਤਰੇ ਵਿੱਚ ਬੈਠੇ ਹੀ ਉਸ ਦਾ ਪਰਮਾਤਮਾ ਦਾ ਨਾਂ ਲੈ ਸਕਦੇ ਹਾਂ। ਇਸ ਤਰ੍ਹਾਂ ਪਰਮਾਤਮਾ ਸਾਡੇ ਨਾਲ ਪੂਰਾ ਦਿਨ ਐਨਰਜੀ ਸਾਨੂੰ ਬਖਸ਼ਦਾ ਹੈ, ਸਾਡੇ ਨਾਲ ਰਹਿੰਦਾ ਹੈ। ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਆਓ ਇਸ ਤਰ੍ਹਾਂ ਕਰੀਏ ਕਿ ਪਰਮਾਤਮਾ ਹਮੇਸ਼ਾ ਸਾਡੇ ਨਾਲ ਰਹੇ, ਹਮੇਸ਼ਾ ਹੀ ਉਸ ਦੀ ਕਿਰਪਾ ਬਣੀ ਰਹੇ। ਮੈਂ ਤੁਹਾਨੂੰ ਇਹ ਨੁਕਤਾ ਦੱਸਾਂਗੀ, ਇਸ ਤਰ੍ਹਾਂ ਕਰਨ ਨਾਲ ਤੁਹਾਡੀ ਵੀ ਐਨਰਜੀ ਬਣੀ ਰਹੇਗੀ, ਤੁਸੀਂ ਬਹੁਤ ਖੁਸ਼ ਰਹੋਗੇ, ਤੁਹਾਡਾ ਕੰਮ ਪੂਰੀ ਤਰ੍ਹਾਂ ਹੋਵੇਗਾ। ਇਸ ਤਰ੍ਹਾਂ ਆਪਣੇ ਆਪਣੇ ਹੱਥ ਅੱਗੇ ਕਰਨੇ ਹਨ। ਸਵੇਰੇ ਉੱਠ ਕੇ ਕਿਤੇ ਵੀ ਜਾਣ ਦੀ ਲੋੜ ਨਹੀਂ। ਆਪਣੇ ਅੱਖਾਂ ਅੱਗੇ ਇਸ ਤਰ੍ਹਾਂ ਕਰਕੇ ਹਥੇਲੀ, ਦੋਨੇ ਹਥੇਲੀਆਂ ਨੂੰ ਜੋੜਨਾ ਹੈ ਅਤੇ ਇਸ ਤਰ੍ਹਾਂ ਉਂਗਲਾਂ ਜੋੜ ਕੇ ਇਸ ਜੋ ਸਾਡੇ ਹੱਥ 'ਤੇ ਚੰਦ ਦੀ ਤਰ੍ਹਾਂ ਬਣਦਾ ਹੈ, ਉਸ ਨੂੰ ਦੇਖ ਕਰ ਇੱਕ ਮੰਤਰ ਕਹਿਣਾ ਹੈ। ਕਰਾਗ੍ਰੇ ਵਸਤੇ ਲਕਸ਼ਮੀ, ਕਰਮ ਦੇ ਸਰਸਵਤੀ, ਕਰ ਮੂਲੇ ਗੋਵਿੰਦਾ, ਪ੍ਰਭਾਤੇ ਕਰ ਦਰਸ਼ਨਮ। ਇਸ ਤਰ੍ਹਾਂ ਤਿੰਨ ਵਾਰ ਦੁਹਰਾਉਣਾ ਹੈ ਅਤੇ ਆਪਣੇ ਮੂੰਹ ਉੱਪਰ ਹੱਥ ਫੇਰ ਲੈਣਾ ਹੈ।
ਅਤੇ ਪਰਮਾਤਮਾ ਦਾ ਨਾਂ ਲੈਣਾ ਹੈ, ਉਸ ਦੀ ਕਿਰਪਾ ਮੰਗਣੀ ਹੈ ਅਤੇ ਉਸ ਦਾ ਸਾਥ ਮੰਗਣਾ ਹੈ। ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਸਾਡੇ ਪੂਰਾ ਦਿਨ ਉਹ ਸਾਡੇ ਵਿੱਚ ਐਨਰਜੀ ਬਣੀ ਰਹੇ, ਕੰਮ ਕਾਰ ਵਧੀਆ ਹੋਣ ਅਤੇ ਦਿਨ ਵਧੀਆ ਲੰਘੇ। ਪਰਮਾਤਮਾ ਦਾ ਸਾਥ ਮੰਗਣਾ ਹੈ, ਆਪਣੇ ਮੂੰਹ ਉੱਪਰ ਹੱਥ ਫੇਰ ਕੇ ਉੱਠਣਾ ਹੈ ਅਤੇ ਕੰਮ ਕਾਰ ਲੱਗਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਿੱਚ ਬਹੁਤ ਐਨਰਜੀ ਆਵੇਗੀ, ਪੂਰਾ ਦਿਨ ਪੂਰਾ ਬਹੁਤ ਵਧੀਆ ਲੰਘੇਗਾ। ਤੁਸੀਂ ਇਸ ਤਰ੍ਹਾਂ ਕਰਕੇ ਵੇਖਿਓ, ਇੱਕ ਦਿਨ ਕਰਿਓ, ਤੁਹਾਨੂੰ ਪਤਾ ਲੱਗ ਜਾਵੇਗਾ। ਅਤੇ ਇਹ ਪਹਿਲਾਂ ਕਰਕੇ, ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਦਿਨ ਪੂਰਾ ਲੰਘਾ ਕੇ ਦੇਖਿਓ, ਕਿੰਨਾ ਵਧੀਆ ਲੰਘੇਗਾ। ਫਿਰ ਤੁਸੀਂ ਮੈਨੂੰ ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਲਾਈਕ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਮੇਰੇ ਚੈਨਲ ਨੂੰ, ਤਾਂ ਕਿ ਮੈਂ ਅੱਗੇ ਵੀ ਵਧੀਆ ਵਧੀਆ ਜਾਣਕਾਰੀ ਦਿੰਦੀ ਰਹਾਂ ਅਤੇ ਵੀਡੀਓ ਪਾਉਂਦੀ ਰਹਾਂ। ਧੰਨਵਾਦ।